ਕਨਸਪੀਰੇਸੀ ਵਾਸਤੇ BiBi Bhattal ਨਾਲ ਜਿਹੜੀ ਸਲਾਹ ਕੀਤੀ ਗਈ, ਜਿਹੜੇ ਸਲਾਹ ਕਰਨ ਵਾਲੇ ਅਫਸਰ ਹੈ ਉਹ ਵੀ ਸੀਨੀਅਰ ਹੋਣਗੇ ਨੈਚੁਰਲੀ, ਕੋਈ ਸੈਕਟਰੀ ਲੈਵਲ ਦਾ ਹੋਊਗਾ, ਕੋਈ ਇਹ ਤਾਂ ਹੈ ਨਹੀਂ ਕਿ ਥੱਲੇ ਲੈਵਲ ਦਾ।
ਜੀ
30 ਸਾਲ ਬੀਬੀ ਜੀ ਦੇ ਢਿੱਡ ਵਿੱਚ ਇਹ ਗੱਲ ਲੁਕੀ ਰਹੀ ਕਿ ਉਹਨਾਂ ਅਫਸਰਾਂ ਨੇ ਕਿਸੇ ਹੋਰ ਪੋਲੀਟੀਸ਼ੀਅਨਾਂ ਤੋਂ ਇਹੋ ਜਿਹੇ ਗਲਤ ਕੰਮ ਨਹੀਂ ਕਰਾਏ ਹੋਣਗੇ।
ਜੀ
ਸਿੱਧਾ ਸਿੱਧਾ ਦੇਸ਼ ਧਰੋਹ ਦਾ ਮਾਮਲਾ ਹੈ, ਤੇ ਇਹਨਾਂ ਨੂੰ ਨਾ ਉਜਾਗਰ ਕਰਨੇ ਪੈਣਗੇ। ਉਹਨਾਂ ਅਫਸਰਾਂ ਦੇ ਨਾਮ ਜਨਤਕ ਨਹੀਂ ਹੋਏ ਜਿਹੜੇ ਕਿ ਅੱਜ ਤੋਂ 20-20 ਸਾਲ ਤੱਕ ਘੱਟੋ ਘੱਟ ਉਹਨਾਂ ਨੂੰ ਪੈਨਸ਼ਨ ਲੈਂਦਿਆਂ ਨੂੰ ਹੁੰਦੇ ਹੋ ਗਏ ਹੋਣਗੇ, ਰਿਟਾਇਰ ਹੋ ਕੇ।
ਜੀ
ਪੰਜਾਬ ਨੂੰ ਬਚਾਉਣ ਦਾ ਦਾਅਵਾ ਕਰਕੇ ਹਰ ਵਾਰ ਪੰਜਾਬ ਨੂੰ ਲੁੱਟਦੇ ਆ। ਤੁਸੀਂ ਬੇਅੰਤ ਸਿੰਘ ਹੋਰਾਂ ਦੀ ਗੱਲ ਕੀਤੀ ਹੈ, ਉਹਨੂੰ ਬਹੁਤ ਲੋਕ ਇੱਕ ਬੁੱਚੜ ਦੇ ਤੌਰ ਤੇ ਵੀ ਜਾਣਦੇ ਆ, ਠੀਕ ਹੈ।
ਜੀ। ਤੁਸੀਂ ਵੀ ਅਫਸਰ ਰਹੇ ਹੋ, ਪੁਲਿਸ ਦੇ ਵਿੱਚ ਅਫਸਰ ਰਹੇ ਹੋ, ਲੱਗਦਾ ਤੁਹਾਨੂੰ ਵੀ ਪੁਲਿਸ ਵਾਲੇ ਉਕਸਾਉਂਦੇ ਨੇ ਵੀ ਲੀਡਰਾਂ ਨੂੰ ਤੁਸੀਂ ਐਦਾਂ ਕਰੋ ਤਾਂ ਸਰਕਾਰ ਆ ਜਾਏਗੀ, ਤੁਹਾਡਾ ਇਹ ਬੈਨੀਫਿਟ ਹੋਵੇਗਾ ਜੀ?
ਕੀ ਪੰਜਾਬ ਦੇ ਵਿੱਚ ਧਮਾਕੇ ਨਹੀਂ ਹੋਏ? ਕੀ ਪੰਜਾਬ ਦੇ ਵਿੱਚ ਹੋਰ ਅੱਗਾਂ ਨਹੀਂ ਲੱਗੀਆਂ?
ਜੀ
ਤੇ ਇਸ ਤੋਂ ਸਾਫ਼ ਸਿੱਧ ਹੁੰਦਾ ਕਿ ਜਿਹੜੀ ਕਨਸਪੀਰੇਸੀ ਹੈਗੀ ਇਹ ਸਿਸਟਮ ਹੀ ਕਰਦਾ ਹੈ। ਸਿਸਟਮ ਵਾਰ-ਵਾਰ ਕਿਹਾ ਜਾਂਦਾ ਹੈ, ਸਿਸਟਮ ਕੀ ਹੈ ਲੋਕਾਂ ਨੂੰ ਸਮਝ ਨਹੀਂ ਆਉਂਦਾ।
D5 Channel Punjabi ਦੇ ਮੁੱਖ ਮੰਤਰੀ ਨੇ ਤੇ congress ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਬੰਬਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਜਾਂਦਾ ਤੇ ਉਸ ਬਿਆਨ ਤੋਂ ਬਾਅਦ ਉਹ ਘਿਰਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਮੈਨੂੰ ਅਫਸਰਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਬਲਾਸਟ ਕਰਾਉਂਦੇ ਹਾਂ, ਤੁਹਾਡੀ ਸਰਕਾਰ ਦੁਬਾਰਾ ਫੇਰ ਆ ਜਾਵੇਗੀ। ਪਰ ਉਸ ਬਿਆਨ ਨੂੰ ਲੈ ਕੇ ਹੁਣ ਵਿਰੋਧੀ ਘੇਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਕਰਾਂਗੇ, ਸਾਬਕਾ ਡੀਐਸਪੀ ਨੇ balwindersingh.
ਮੁੱਖ ਮੰਤਰੀ ਨੇ, ਉਹਨਾਂ ਦੀ ਇੱਕ ਸਟੇਟਮੈਂਟ ਨੇ ਪੰਜਾਬ ਦੇ ਵਿੱਚ ਇੱਕ ਵੱਖਰਾ ਹੀ ਮਾਹੌਲ ਜਿਹਾ ਬਣਾ ਦਿੱਤਾ ਹੈ, ਕਾਫੀ ਵਿਰੋਧਤਾ ਹੋ ਰਹੀ ਉਹਨਾਂ ਦੇ ਬਿਆਨ ਨੂੰ ਲੈ ਕੇ। ਕਿੱਦਾਂ ਦੇਖਦੇ ਹੋ ਬੰਬਾਂ ਵਾਲੇ ਉਸ ਬਿਆਨ ਨੂੰ ਲੈ ਕੇ ਜੀ?
ਦੇਖੋ ਜੀ, ਇਹ ਸਾਡੇ ਪੰਜਾਬ ਦੇ ਪੋਲੀਟੀਸ਼ਨ ਦਾ ਕਿਰਦਾਰ ਸਾਹਮਣੇ ਦਿਖਾਈ ਦੇ ਰਿਹਾ ਸੀ, ਬਿਲਕੁਲ ਸਪਸ਼ਟ ਸਾਫ਼, ਬਿਲਕੁਲ ਸ਼ੀਸ਼ੇ ਵਾਂਗੂ। ਇਹ ਗੱਲ 96 ਦੀ ਹੋਊਗੀ ਘੱਟੋ ਘੱਟ ਕਿ ਜਦੋਂ ਵੀ ਇਹ ਗੱਲ ਹੈ, ਜਦੋਂ ਇਹ ਕਨਸਪੀਰੇਸੀ ਵਾਸਤੇ BiBi Bhattal ਨਾਲ ਜਿਹੜੀ ਸਲਾਹ ਕੀਤੀ ਗਈ, ਤੇ ਜਿਹੜੇ ਸਲਾਹ ਕਰਨ ਵਾਲੇ ਅਫਸਰ ਹੈ ਉਹ ਵੀ ਸੀਨੀਅਰ ਹੋਣਗੇ ਨੈਚੁਰਲੀ, ਕੋਈ ਸੈਕਟਰੀ ਲੈਵਲ ਦਾ ਹੋਊਗਾ, ਕੋਈ ਇਹ ਤਾਂ ਹੈ ਨਹੀਂ ਕਿ ਥੱਲੇ ਲੈਵਲ ਦਾ।
ਜੀ ਜੀ
ਤਾਂ 5, 4, 7 ਸਾਲ ਦੀ ਨੌਕਰੀ ਦੀ ਹੋਊਗੀ ਉਹਨਾਂ ਬੰਦਿਆਂ ਦੀ। 30 ਸਾਲ ਬੀਬੀ ਜੀ ਦੇ ਢਿੱਡ ਵਿੱਚ ਇਹ ਗੱਲ ਲੁਕੀ ਰਹੀ ਕਿ ਉਹਨਾਂ ਅਫਸਰਾਂ ਨੇ ਕਿਸੇ ਹੋਰ ਪੋਲੀਟੀਸ਼ੀਅਨਾਂ ਤੋਂ ਇਹੋ ਜਿਹੇ ਗਲਤ ਕੰਮ ਨਹੀਂ ਕਰਾਏ ਹੋਣਗੇ।
ਜੀ
ਇਹ ਤਾਂ ਸਿੱਧਾ ਸਿੱਧਾ ਦੇਸ਼ ਧਰੋਹ ਦਾ ਮਾਮਲਾ ਹੈ, ਤੇ ਇਹਨਾਂ ਨੂੰ ਨਾ ਉਜਾਗਰ ਕਰਨੇ ਪੈਣਗੇ, ਚਾਹੀਦੇ ਹੈ।
ਜੀ
ਜ਼ਮੀਰ ਜਾਗੀ ਹੈਗੀ ਹੈ, ਹਾਲਾਂਕਿ ਸਾਰਿਆਂ ਦਾ ਹੀ ਹਾਲ ਹੈ ਪੋਲੀਟੀਸ਼ੀਅਨਾਂ ਦਾ, ਪਰ ਇੱਕ ਸੀਐਮ ਦੀ ਕੁਰਸੀ ਤੇ ਬੈਠੀ ਹੋਈ ਔਰਤ ਜਿਹੜੀ ਪਹਿਲੀ ਇੱਕ ਮੁੱਖ ਮੰਤਰੀ ਹੋਣ ਦਾ ਮਾਣ ਮਹਿਸੂਸ ਕਰਦੇ ਹਾਂ ਆਪਾਂ, ਤੇ ਉਹ ਏਡੇ ਵੱਡੇ ਢਿੱਡ ਵਿੱਚ ਕੋਹ ਪਾ ਕੇ ਬੈਠੀ ਹੈ।
ਜੀ
ਉਹਨਾਂ ਅਫਸਰਾਂ ਦੇ ਨਾਮ ਜਨਤਕ ਨਹੀਂ ਹੋਏ ਜਿਹੜੇ ਕਿ ਅੱਜ ਤੋਂ 20-20 ਸਾਲ ਤੱਕ ਘੱਟੋ ਘੱਟ ਉਹਨਾਂ ਨੂੰ ਪੈਨਸ਼ਨ ਲੈਂਦਿਆਂ ਨੂੰ ਹੁੰਦੇ ਹੋ ਗਏ ਹੋਣਗੇ, ਰਿਟਾਇਰ ਹੋ ਕੇ ਉਹਨਾਂ ਲੋਕਾਂ ਨੂੰ।
ਜੀ
ਅੱਜ ਉਹਨਾਂ ਦਾ ਨਾਮ ਉਜਾਗਰ ਕਰਨਾ ਜਿਹੜਾ ਅੱਜ ਸਮੇਂ ਦੀ ਲੋੜ ਹੈ, ਜੇ ਨਹੀਂ ਕਰਦੇ ਗੱਲ ਆਈ ਹੈ, ਇਹ ਵੀ ਇਹਨਾਂ ਦੇ ਖਿਲਾਫ ਹੈ। ਅਦਰਵਾਈਜ਼ ਜਿਹੜਾ ਪੰਜਾਬ ਦਾ ਪੋਲੀਟੀਸ਼ਨ ਹੈ ਉਹਦਾ ਕਿਰਦਾਰ ਤੁਹਾਡੇ ਸਾਹਮਣੇ ਆ ਰਿਹਾ ਹੈ। ਅਜਿਹੇ ਲੋਕ ਸਾਰੇ ਪਾਰਟੀਆਂ ਵਿੱਚ ਬੈਠੇ ਹੈ, ਲੁੱਟ ਕੇ ਪੰਜਾਬ ਨੂੰ ਵੱਖ-ਵੱਖ ਪਾਰਟੀਆਂ ਬਦਲ ਕੇ ਪੰਜਾਬ ਨੂੰ ਬਚਾਉਣ ਦਾ ਦਾਅਵਾ ਕਰਕੇ ਹਰ ਵਾਰ ਪੰਜਾਬ ਨੂੰ ਲੁੱਟਦੇ ਆ। ਆਹ ਨਵੇਂ ਜਿਹੜੇ ਹੈਗੇ ਆ, ਇਹਨਾਂ ਨੇ ਪਿਛਲੇ 4 ਸਾਲ 'ਚ ਜੋ ਤੁਹਾਡੇ ਸਾਹਮਣੇ ਆਪਣਾ ਕਿਰਦਾਰ ਵਿਖਾਇਆ, ਲੋਕਾਂ ਨੂੰ ਵਿਸ਼ਵਾਸ ਸੀ ਇਹਨਾਂ ਤੇ। ਇਹ ਸਾਰੀਆਂ ਚੀਜ਼ਾਂ ਇਹ ਇੱਕ ਗੱਲ ਵੱਲ ਇਸ਼ਾਰਾ ਕਰਦੀਆਂ ਕਿ ਸਾਰਾ ਪੋਲੀਟੀਸ਼ਨ ਜਿਹੜਾ ਹੈਗਾ ਉਹ ਇੱਕ ਕਠਪੁਤਲੀ ਹੈ, ਉਹ ਸਿਸਟਮ ਵਿੱਚ ਨੱਚਦਾ, ਜਿਸ ਦਾ ਮਤਲਬ ਉਹਨਾਂ ਦੇ ਆਪਣੇ ਬੈਨੀਫਿਟ ਹੈ ਜਾਂ ਜੋ ਸਿਸਟਮ ਚਾਹੁੰਦਾ ਉਹਦੇ ਮੁਤਾਬਕ ਕੰਮ ਕਰਦੇ ਆ। ਇਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸੇ ਹਿੱਤ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜਾ ਹੈਗਾ ਸਰੋਕਾਰ ਨਹੀਂ ਹੈਗਾ। ਔਰ ਇਹ ਬਦਕਿਸਮਤੀ ਹੈ ਆਪਦੀ ਕਿ ਅੱਜ ਸਾਡੇ ਕੋਲ ਕਿਸੇ ਪਾਰਟੀ ਵਿੱਚ ਵੀ ਕੋਈ ਭਰੋਸੇਯੋਗ ਲੀਡਰ ਨਹੀਂ ਹੈ ਜੀ।
ਜੀ। ਸੋ ਸੇਖੋਂ ਸਾਹਿਬ, 1997 ਦੇ ਵਿੱਚ ਪੰਜਾਬ ਦਾ ਮਾਹੌਲ ਕਿੱਦਾਂ ਸੀਗਾ? ਕਿਉਂਕਿ ਜਦੋਂ ਬੇਅੰਤ ਸਿੰਘ ਸੀਗੇ ਕਾਫੀ ਨੌਜਵਾਨ ਮਾਰੇ ਗਏ, ਉਸ ਤੋਂ ਬਾਅਦ ਮੁੱਖ ਮੰਤਰੀ ਬਦਲੇ ਗਏ ਨੇ। 97 ਦੇ ਵਿੱਚ ਕਿੱਦਾਂ ਦਾ ਮਾਹੌਲ ਬਣ ਗਿਆ ਸੀ ਪੰਜਾਬ 'ਚ ਫਿਰ ਜੀ?
ਤੁਸੀਂ ਬੇਅੰਤ ਸਿੰਘ ਹੋਰਾਂ ਦੀ ਗੱਲ ਕੀਤੀ ਹੈ, ਉਹਨੂੰ ਬਹੁਤ ਲੋਕ ਇੱਕ ਬੁੱਚੜ ਦੇ ਤੌਰ ਤੇ ਵੀ ਜਾਣਦੇ ਆ, ਠੀਕ ਹੈ।
ਜੀ
ਇੱਕ ਕਾਣ ਹੋਇਆ ਸੀ ਜਿਹੜਾ ਅੱਜ ਵੀ ਉਹਦੇ ਤੇ ਜਿਹੜਾ ਹੈਗਾ ਧਿਆਨ ਕਰਨ ਦੀ ਬਜਾਏ ਅੱਜ ਗੈਂਗਸਟਰਾਂ ਨਾਲ ਮੁਕਾਬਲੇ ਵਾਲੀ ਗੱਲ ਤਾਂ ਸਾਹਮਣੇ ਆ ਗਈ। ਇਹ ਗੈਂਗਸਟਰਵਾਦ ਇਸ ਤੱਕ ਪਹੁੰਚਿਆ ਕਿਵੇਂ, ਕਿਹਦੇ ਸ਼ੈਲਟਰ ਤੱਕ ਪਹੁੰਚਿਆ, ਉਸ ਤੇ ਤਹਿ ਤੇ ਨਹੀਂ ਜਾਣਾ ਚਾਹੀਦਾ, ਉਹ ਵੀ ਕਰੋ। ਇਹ ਜਿਹੜਾ ਹੈਗਾ ਇਹਨੂੰ ਨਿਬੇੜਨ ਵਾਸਤੇ ਵੀ ਕਰੋ। ਉਦੋਂ ਕਿੱਡਾ ਵੱਡਾ ਸ਼ਿਕਾਰ ਖੇਡਿਆ ਗਿਆ 95, 96, 97 ਵਿੱਚ ਜਦੋਂ ਬੇਅੰਤ ਸਿੰਘ ਦੀ ਜਿਹੜੀ ਸਰਕਾਰ ਸੀਗੀ, ਠੀਕ ਹੈ, ਹਜ਼ਾਰਾਂ ਨੌਜਵਾਨ ਕਤਲ ਕੀਤੇ ਗਏ। ਤੇ ਜੋ ਨੌਜਵਾਨੀ ਪੰਜਾਬ ਦੀ ਹਮੇਸ਼ਾ ਹੀ ਮਤਲਬ ਰਹੀ ਹੈ ਉਹਦੇ ਤੇ ਟਾਰਗੇਟ ਤੇ, ਅੱਜ ਵੀ ਹੈਗੀ ਹੈ, ਪਹਿਲਾਂ ਵੀ ਰਹੀ ਹੈ।
ਜੀ
ਤੇ ਇਸ ਕਰਕੇ ਇਹੋ ਜਿਹੇ ਲੋਕ ਜਿਹੜੇ ਅੱਜ ਕਲੇਮ ਕਰਦੇ ਉਹਨਾਂ ਦੇ ਪਰਿਵਾਰ ਵੀ ਅਸੀਂ ਪੰਜਾਬ 'ਚ ਸ਼ਾਂਤੀ ਲਿਆਂਦੀ, ਸ਼ਾਂਤੀ ਨਹੀਂ ਲਿਆਂਦੀ, ਇੱਕ ਸਾਜ਼ਿਸ਼ ਸੀ, ਠੀਕ ਹੈ। ਉਹ ਸਾਜ਼ਿਸ਼ ਦੇ ਅਸੀਂ ਪੰਜਾਬ ਦਾ ਯੂਥ ਜਿਹੜਾ ਸੀ ਬਰਬਾਦ ਕੀਤਾ ਗਿਆ, ਖਤਮ ਕੀਤਾ ਗਿਆ, ਇੱਕ ਨਸਲਕੁਸ਼ੀ ਕੀਤੀ ਗਈ, ਉਹੀ ਚੀਜ਼ ਅੱਜ ਚੱਲ ਰਹੀ ਹੈ। ਤੇ ਇਸ ਕਰਕੇ ਸਾਰੇ ਪੋਲੀਟੀਸ਼ਨ, ਮੈਂ ਅੱਗੇ ਹੀ ਕਿਹਾ ਕਿ ਜਿਹੜੇ ਹੁਣ ਤੱਕ ਪਿੱਛੇ ਬੈਠੇ ਹੋਏ ਆ, ਹੁਣ ਜਿਹੜੇ ਮਰ ਗਏ ਬੇਅੰਤ ਸਿੰਘ ਵਰਗੇ, ਉਹਨਾਂ ਦਾ ਤਾਂ ਕਹਿਣਾ ਕੀ ਹੈ, ਇਹ ਜਿਹੜੇ ਜਿਉਂਦੇ ਮਰੇ ਹੋਏ ਆ, ਜਿਹੜੇ ਅੱਜ ਵੀ ਨਾਮ ਲੈਣ ਨੂੰ ਤਿਆਰ ਨਹੀਂ ਹੈ, ਜਾਂ ਉਹ ਜਿਹੜੇ ਵੇਲਾ ਵਿਹਾ ਚੁੱਕੇ ਆ ਜਿਨ੍ਹਾਂ ਨੂੰ ਹੁਣ ਮੌਤ ਸਾਹਮਣੇ ਦਿਖਾਈ ਦਿੰਦੀ ਹੈ, ਉਹ ਤਾਂ ਘੱਟੋ ਘੱਟ ਸੱਚ ਬੋਲ ਕੇ ਪੰਜਾਬ ਦੇ ਲੋਕਾਂ ਬਾਰੇ ਕੁਛ ਨਾ ਕੁਛ ਕਹਿ ਸਕਣਗੇ। ਅਸੀਂ ਕੁਛ ਸੱਚ ਹੀ ਬੋਲਿਆ ਸੀ, ਢਿੱਡ ਹੀ ਖੋਲ੍ਹਿਆ ਸੀ। ਮੈਂ ਤਾਂ ਆਪਣੀ ਹਰ ਗੱਲਬਾਤ ਵਿੱਚ ਕਹਿਣਾ ਹੁੰਦਾ ਕਿ ਜੇ ਅੱਜ ਸੱਚ ਹੀ ਬੋਲਣ ਲੱਗ ਜਾਈਏ ਪੁਰਾਣੇ ਬੰਦੇ, ਤਾਂ ਲੋਕਾਂ ਸਾਹਮਣੇ ਅਜਿਹਾ ਕੁਛ ਆ ਜਾਊਗਾ ਕਿ ਪੰਜਾਬ ਦਾ ਹਰ ਬਸ਼ਿੰਦਾ, ਹਰ ਵੋਟਰ ਜਾ ਕੇ ਅਗਲੀ ਵੋਟ ਕਰੇ, ਕਿਰਦਾਰ ਨੂੰ ਚੁਣੇ, ਨਾ ਕਿ ਪਾਰਟੀਆਂ ਵਿੱਚ ਬੈਠਾ ਜਿਹੜਾ ਗੰਦ ਵੜਿਆ ਬੈਠਾ ਪੋਲੀਟੀਕਲ, ਇਹ ਤੋਂ ਬਚਣ ਦੀ ਲੋੜ ਹੈ। ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਹੈਗਾ ਜਾਗਦੇ ਹੋਏ ਲੋਕਾਂ ਦੇ ਵਿੱਚੋਂ ਜੇ ਆਪਣੇ ਲੀਡਰ ਚੁਣਨਗੇ ਤਾਂ ਉਮੀਦ ਹੈ ਪੰਜਾਬ ਦਾ ਕੋਈ ਭਲਾ ਹੋਊਗਾ, ਨਹੀਂ ਤਾਂ ਅਜਿਹੀਆਂ ਜੋਕਾਂ ਜਿਹੜੀਆਂ ਚਿੰਬੜੀਆਂ ਹੋਈਆਂ ਪੰਜਾਬ ਨੂੰ, ਇਹ ਤੁਹਾਡਾ ਲਹੂ ਜਿਹੜਾ ਹੈ ਪੀਂਦੀਆਂ ਰਹੀਆਂ, ਪੀਂਦੀਆਂ ਰਹਿਣਗੀਆਂ ਤੇ ਹੋਰ ਤਗੜੀਆਂ ਹੁੰਦੀਆਂ ਰਹਿਣਗੀਆਂ, ਆਪਣੇ ਪਰਿਵਾਰ ਪਾਲਦੀਆਂ ਰਹਿਣਗੀਆਂ ਜੀ।
ਜੀ। ਸੋ ਸੇਖੋਂ ਸਾਹਿਬ, ਤੁਸੀਂ ਵੀ ਅਫਸਰ ਰਹੇ ਹੋ, ਪੁਲਿਸ ਦੇ ਵਿੱਚ ਅਫਸਰ ਰਹੇ ਹੋ, ਲੱਗਦਾ ਤੁਹਾਨੂੰ ਵੀ ਪੁਲਿਸ ਵਾਲੇ ਉਕਸਾਉਂਦੇ ਨੇ ਵੀ ਲੀਡਰਾਂ ਨੂੰ ਤੁਸੀਂ ਏਦਾਂ ਕਰੋ ਤਾਂ ਸਰਕਾਰ ਆ ਜਾਏਗੀ, ਤੁਹਾਡਾ ਇਹ ਬੈਨੀਫਿਟ ਹੋਵੇਗਾ ਜੀ?
ਨਹੀਂ, ਇਹ ਕਿਸੇ ਪੁਲਿਸ ਅਫਸਰ ਦੀ ਗੱਲ ਨਹੀਂ ਕੀਤੀ ਗਈ ਹੋਊਗੀ, ਹੋ ਸਕਦਾ ਸੀਨੀਅਰ ਅਫਸਰ ਪੁਲਿਸ ਦਾ ਵੀ ਹੋ ਸਕਦਾ, ਪੁਲਿਸ ਦਾ ਵੀ ਹੋ ਸਕਦਾ, ਕਿਉਂ ਨਹੀਂ ਹੁੰਦਾ ਹੋਊਗਾ।
ਨਹੀਂ ਨਹੀਂ, ਕਿਸੇ ਵੀ ਅਫਸਰ ਦੀ ਗੱਲ ਕਰਦੇ ਹਾਂ ਜੀ, ਕੋਈ ਵੀ ਹੋ ਸਕਦਾ ਜੀ। ਹਾਂਜੀ।
ਅੱਜ ਉਸ ਡੇਟ ਤੋਂ ਲਾ ਲਈਏ 96 ਤੋਂ ਅੱਗੇ, ਕੀ ਪੰਜਾਬ ਦੇ ਵਿੱਚ ਧਮਾਕੇ ਨਹੀਂ ਹੋਏ? ਕੀ ਪੰਜਾਬ ਦੇ ਵਿੱਚ ਹੋਰ ਅੱਗਾਂ ਨਹੀਂ ਲੱਗੀਆਂ?
ਜੀ
ਤੇ ਇਸ ਤੋਂ ਸਾਫ਼ ਸਿੱਧ ਹੁੰਦਾ ਕਿ ਜਿਹੜੀ ਕਨਸਪੀਰੇਸੀ ਹੈਗੀ ਇਹ ਸਿਸਟਮ ਹੀ ਕਰਦਾ ਹੈ। ਸਿਸਟਮ ਵਾਰ-ਵਾਰ ਕਿਹਾ ਜਾਂਦਾ ਹੈ, ਸਿਸਟਮ ਕੀ ਹੈ ਲੋਕਾਂ ਨੂੰ ਸਮਝ ਨਹੀਂ ਆਉਂਦਾ। ਸਿਸਟਮ ਉਹੀ ਹੈ ਜਿਹੜਾ ਇਸ ਅਫਸਰਸ਼ਾਹੀ ਨੂੰ ਚਲਾਉਂਦਾ, ਜਿਹੜਾ ਜੁਡੀਸ਼ਰੀ ਨੂੰ ਚਲਾਉਂਦਾ, ਜਿਹੜਾ ਬਿਊਰੋਕਰੇਟ ਨੂੰ ਚਲਾਉਂਦਾ, ਜਿਹੜਾ ਪੋਲੀਟੀਸ਼ਨ ਨੂੰ ਚਲਾਉਂਦਾ, ਉਹ ਇੱਕ ਸਿਸਟਮ ਹੈ, ਠੀਕ ਹੈ।
ਜੀ
ਉਹ ਸਿਸਟਮ ਦੇ ਅਧੀਨ ਕੰਮ ਕਰਕੇ ਹਮੇਸ਼ਾ ਹੀ ਇਹਨਾਂ ਨੇ ਜਿਹੜਾ ਹੈਗਾ ਨੁਕਸਾਨ ਕੀਤਾ। ਬਿਲਕੁਲ ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਉਹ ਸੀਨੀਅਰ ਲੋਕ ਜਿਹੜੇ ਹੈਗੇ ਉਸ ਟਾਈਮ ਦੇ ਜਿਹੜੇ ਹੈਗੇ ਆ, ਅੱਜ ਬਿਲਕੁਲ ਆਪਣੀਆਂ ਪੈਨਸ਼ਨਾਂ ਖਾ ਰਹੇ ਹੋਣਗੇ। ਅੱਜ ਵੀ ਉਸੇ ਕੈਟੇਗਰੀ ਦੇ ਲੋਕ ਬੈਠ ਕੇ ਫਿਰ ਪੰਜਾਬ ਵਿੱਚ ਅੱਗੋਂ ਲਾਉਣ ਵਾਸਤੇ ਜਿਸ ਤਰ੍ਹਾਂ ਦਾ ਮਾਹੌਲ ਅੱਜ ਪੰਜਾਬ ਨੂੰ ਬਣਾਇਆ ਜਾ ਰਿਹਾ ਹੈ, ਉਹਦੇ ਵਿੱਚ ਜਿਹੜਾ ਪੂਰਾ ਯੋਗਦਾਨ ਹੁਣ ਵੀ ਲੋਕ ਪਾ ਰਹੇ, ਕਿਉਂਕਿ ਪਿਛਲਿਆਂ ਨੂੰ ਕਿਸੇ ਨੇ ਪੁੱਛਿਆ ਨਹੀਂ ਤੇ ਹੁਣ ਵਾਲਿਆਂ ਨੂੰ ਕਾਹਦਾ ਡਰ ਨਹੀਂ ਹੈ।
ਜੀ
ਇਸ ਕਰਕੇ ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ ਜੇ ਨਾਮ ਉਜਾਗਰ ਨਹੀਂ ਹੁੰਦੇ ਪੁਰਾਣੇ ਤਾਂ।
ਜੀ। ਸੋ ਸੇਖੋਂ ਸਾਹਿਬ, ਪਰਿਵਾਰ ਵਾਲੇ ਇਨਸਾਫ ਦੀ ਗੁਹਾਰ ਲਗਾਉਂਦੇ ਨੇ ਵੀ ਸਾਡੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਪਰ ਉਹ ਕਿਤੇ ਨਾ ਕਿਤੇ ਲੰਮਾ ਲੰਮਾ ਜਿਹੜੀਆਂ ਡੇਟਾਂ ਪੈਂਦੀਆਂ ਨੇ ਜਾਂ ਕੇਸ ਲੰਮੇ ਲੰਮੇ ਚੱਲਦੇ ਨੇ, ਨਹੀਂ ਇਨਸਾਫ ਮਿਲਦਾ। ਦੇਖਦੇ ਹੋ ਕਿਤੇ ਨਾ ਕਿਤੇ ਉਹ ਵੀ ਕਿਤੇ ਸਵਾਲ ਖੜੇ ਕਰਦੇ ਨੇ ਜੀ।
ਬਿਲਕੁਲ ਜੀ, ਜੁਡੀਸ਼ੀਅਲ ਸਿਸਟਮ ਅਕਾਊਂਟੇਬਿਲਟੀ ਨਹੀਂ ਹੈਗੀ ਸਾਡੇ 'ਚ, ਠੀਕ ਹੈ। ਮੈਂ ਤਾਂ ਬਾਰ ਬਾਰ ਕਹਿੰਦਾ ਹੁੰਦਾ, ਜੇ ਜੁਡੀਸ਼ੀਅਲ ਸਿਸਟਮ ਦੀ ਅਕਾਊਂਟੇਬਿਲਟੀ ਹੋ ਜੇ, ਜੁਡੀਸ਼ੀਅਲ ਸਿਸਟਮ ਆਪਣੀ ਪੈਰਾਂ ਥੱਲੇ ਸੋਟੀ ਮਾਰ ਕੇ ਸਹੀ ਨਿਆਂ ਕਰਨ ਲੱਗ ਜੇ, ਤਾਂ ਕਿਸੇ ਦੀ ਹਿੰਮਤ ਹੀ ਨਹੀਂ ਹੈਗੀ। ਲੇਟ ਇਨਸਾਫ ਮਿਲਣਾ, ਪਹਿਲੀ ਗੱਲ ਇਨਸਾਫ ਮਿਲਦਾ ਹੀ ਨਹੀਂ, ਲੇਟ ਵੀ ਮਿਲਦਾ ਤਾਂ ਉਹਨੂੰ ਜੁਰਮਾਨੇ ਨੂੰ ਮਿਲਦਾ, ਜਿਹਦੇ ਪੱਲੇ ਕੁਛ ਉਹਨੂੰ ਮਿਲਦਾ। ਤੇ ਜਿਹੜੀ ਚੀਜ਼ ਖਰੀਦੋ ਫਰੋਖਤ ਦਾ ਸਮਾਨ ਹੋ ਗਈ, ਉਹਦੇ ਤੇ ਕੀ ਗੱਲਾਂ ਕਰੀਏ। ਸੋ ਜੁਡੀਸ਼ੀਅਲ ਸਿਸਟਮ ਜਿੱਦੇ ਪੰਜਾਬ ਦਾ, ਸੌਰੀ ਇੰਡੀਆ ਦਾ, ਆਪਣੇ ਮੁਲਕ ਦਾ ਠੀਕ ਹੋਊਗਾ, ਉਹਦੇ ਨਾਲ ਬਹੁਤ ਹੀ ਕੁਝ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਦਲਾਅ ਦੀ ਸੰਭਾਵਨਾ ਹੈ, ਕਿਉਂਕਿ ਕਾਨੂੰਨ ਦੇ ਡਰ ਤੋਂ ਬਿਨਾਂ ਕੋਈ ਵੀ ਜਿਹੜਾ ਕ੍ਰਿਮੀਨਲ ਆਦਮੀ ਹੈ ਉਹਨੂੰ ਕੋਈ ਚਿੰਤਾ ਨਹੀਂ ਕਿਸ ਤਰ੍ਹਾਂ ਦਾ ਵੀ ਗਲਤ ਕੰਮ ਤੋਂ। ਤੇ ਕਹਿੰਦਾ ਕਿੱਡੀਆਂ ਕਿੱਡੀਆਂ ਗੱਲਾਂ ਇਹ ਢਿੱਡ 'ਚ ਪਾ ਕੇ ਬੈਠੇ ਲੋਕ ਹੈ। ਹੁਣ ਵੀ ਤਾਂ ਜੇ ਇਹ ਗੱਲ ਬਾਹਰ ਆਈ ਹੈ ਤਾਂ ਮਤਲਬ ਕੋਈ ਵੀ ਕੋਰਟ ਇਹਦੀ ਕੋਗਨੀਜੈਂਸ ਲੈ ਸਕਦੀ ਹੈ, ਭੱਠਲ ਦੇ ਖਿਲਾਫ ਕਾਰਵਾਈ ਕਰੇ ਵੀ ਨਾਮ ਲਾਓ ਜਾਂ ਤਾਂ ਜਾਂ ਚਲੋ ਜੇਲ੍ਹ। ਤੋ ਇਸ ਕਰਕੇ ਏਡੀ ਵੱਡੀ ਗੱਲ ਨੂੰ ਜਿਹੜਾ ਹੈਗਾ ਇਹਨੂੰ ਲਾਈਟਲੀ ਲਿਆ ਜਾ ਰਿਹਾ। ਕਿਸੇ ਪੋਲੀਟੀਕਲ ਪਾਰਟੀ ਨੇ ਤਾਂ ਗੱਲ ਵੀ ਨਹੀਂ ਕਰਨੀ ਇਸ ਮਾਮਲੇ 'ਚ, ਕਿਉਂਕਿ ਸਾਰੇ ਇਸ ਮਾਮਲੇ 'ਚ ਨੰਗੇ ਹੈ। ਤੇ ਜਿਹੜਾ ਆਵਾਜ਼ ਉਠਾਉਣ ਵਾਲਾ ਸਾਡਾ ਵਰਗ ਹੈ ਉਹ ਸਾਡਾ ਸੁੱਤਾ ਹੋਇਆ ਜਾਂ ਸੁੱਤਾ ਹੋਇਆ ਜਾਂ ਡਰਿਆ ਹੋਇਆ ਜਾਂ ਮਰਿਆ ਹੋਇਆ, ਜਿਵੇਂ ਮਰਜ਼ੀ ਗਿਣ ਲਓ। ਸੋ ਇਹ ਜਿਹੜਾ ਇਸ ਤਰ੍ਹਾਂ ਦੇ ਇਨਕਸ਼ਾਫ ਹੈ, ਇਹ ਪੰਜਾਬ ਦੇ ਲੋਕਾਂ ਨੂੰ ਜਗਾਉਣ ਵਾਸਤੇ ਕਾਫੀ ਹੈ ਕਿ ਸਾਡਾ ਪੋਲੀਟੀਕਲ ਢਾਂਚਾ ਜਿਹੜਾ ਹੈ ਕਿੰਨਾ ਨਿਘਰਿਆ ਹੋਇਆ ਹੈ ਤੇ ਇਹ ਤੋਂ ਆਉਣ ਵਾਲੇ ਸਮੇਂ ਵਿੱਚ ਅਸੀਂ ਕੀ ਆਸ ਕਰ ਸਕਦੇ ਹਾਂ।
ਸ਼ੁਕਰੀਆ ਜੀ,
thank you ਜੀ।
ਸੋ ਜਿੱਦਾਂ ਕਿ ਬੀਬੀ ਜਗੀਰ ਕੌਰ ਵੱਲੋਂ ਇੱਕ ਖੁਲਾਸਾ ਕੀਤਾ ਗਿਆ ਕਿ ਅਫਸਰ ਉਹ ਕਿਹੜੇ ਅਫਸਰ ਨੇ ਤੇ ਇੰਨਾ ਸਮਾਂ ਬੀਬੀ ਜਗੀਰ ਕੌਰ ਨੇ ਉਹ ਰਾਜ਼ ਕਿਉਂ ਰੱਖਿਆ। ਕਾਫੀ ਸਵਾਲ ਨੇ ਜਿਨ੍ਹਾਂ ਰਾਜ਼ਾਂ ਨੂੰ ਲੈ ਕੇ ਉਹ ਘਿਰਦੇ ਹੋਏ ਨਜ਼ਰ ਆਏ ਨੇ। ਹੁਣ ਤਾਂ ਬੀਬੀ ਜਗੀਰ ਕੌਰ ਭੱਠਲ ਹੀ ਦੱਸ ਸਕਦੇ ਨੇ ਕਿ ਉਹਨਾਂ ਦੇ ਬਿਆਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਸੀ, ਉਹ ਬਿਆਨ ਕਿਉਂ ਦਿੱਤਾ ਗਿਆ, ਕਿਹੜੇ ਅਫਸਰਾਂ ਨੇ ਦਿੱਤਾ ਗਿਆ। ਬੜਾ ਗੰਭੀਰ ਵਿਸ਼ਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।